ਅੱਜ ਬਹੁਤ ਹੁੰਮਹੁਮਾ ਕੇ ਤਰਨਤਾਰਨ ਸਾਹਿਬ ਜ਼ਿਲ੍ਹੇ ਦੀ ਸੰਗਤ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਮੇਲ ਕੀਤਾ। ਪਾਰਟੀ ਦੀ ਜਥੇਬੰਦੀ, ਜਿਹਦੇ ਵਿੱਚ ਸਾਡੇ ਪ੍ਰਧਾਨ ਸਾਹਿਬ ਹਰਜੀਤ ਸਿੰਘ ਜੇਈ ਸਾਹਿਬ ਨੇ ਅੱਜ ਜਿਹੜਾ ਪਾਰਟੀ ਦੀ ਕਾਰਜਕਾਰੀ ਚੱਲ ਰਹੀ ਹੈ, ਜਿਹਦੇ ਵਿੱਚ ਐਸਜੀਪੀਸੀ ਚੋਣਾਂ ਦੇ ਆਧਾਰ ਤੇ ਜਿਹੜੀਆਂ ਵੋਟਾਂ ਬਣੀਆਂ ਉਹਦੀ ਚੈਕਿੰਗ ਵਾਸਤੇ ਅਤੇ ਡੈਲੀਗੇਟ ਇਜਲਾਸ ਜਿਹੜੀ ਪਾਰਟੀ ਦਾ ਮੁੜ ਤੋਂ ਆਪਣਾ ਗਠਬੰਧਨ ਹੋਣਾ ਹੈ ਔਰ ਬਾਰਾਂ ਤਰੀਕ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਜਨਮ ਦਿਹਾੜੇ ਤੇ ਜਾਣ ਦਾ ਆਦੇਸ਼ ਸਾਰਿਆਂ ਨੂੰ ਦਿੱਤਾ। ਅਸੀਂ ਧੰਨਵਾਦੀ ਹਾਂ ਬਚੜੇ ਸਾਹਿਬ ਦੇ, ਸਾਡੇ ਜਿਹੜੇ ਜਥੇਬੰਦਕ ਸਕੱਤਰ ਹੈ, ਜਿਨ੍ਹਾਂ ਨੇ ਇਹ ਕੰਮ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਵੀ ਕੀਤੀ ਹੈ, ਤੇ ਸਤਿਕਾਰਯੋਗ ਸਾਡੇ ਜਨਰਲ ਸਕੱਤਰ ਹਰਪਾਲ ਸਿੰਘ ਜੀ ਬਲੇਰ ਨੇ ਇਹ ਜਥੇਬੰਦਕ ਢਾਂਚੇ ਨੂੰ ਮਜ਼ਬੂਤ ਕਰਨ ਵਾਸਤੇ ਆਪ ਵੀ ਕੰਮ ਕਰਨ ਦਾ ਵਾਅਦਾ ਕੀਤਾ ਹੈਗਾ ਤੇ ਹਦਾਇਤ ਵੀ ਦਿੱਤੀ ਹੈ ਕਿ ਇਹ ਵੱਧ ਚੜ੍ਹ ਕੇ ਜ਼ਿਲ੍ਹਾ ਸ਼ਹੀਦਾਂ ਦਾ ਫਿਰ ਉਸ ਪੱਧਰ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਲੈ ਕੇ ਆਊਗਾ। ਤੇ ਮੈਂ ਬੇਨਤੀ ਕਰਦਾ ਕਿ ਸਰ ਹਰਪਾਲ ਸਿੰਘ ਜੀ ਇਹਦੇ ਬਾਰੇ ਹੋਰ ਸਾਨੂੰ ਗਿਆਨ ਦੇਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਹਰ ਸਾਲ ਦੀ ਤਰ੍ਹਾਂ ਸੰਤ ਜੀ ਦਾ ਜਨਮ ਦਿਹਾੜਾ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ, ਜਿਹੜਾ ਵੀਹਵੀਂ ਸਦੀ ਦੇ ਮਹਾਨ ਜਰਨੈਲ ਚੌਦ੍ਹਵੇਂ ਟਕਸਾਲ ਦੇ ਮੁਖੀ ਹੋਏ ਨੇ, ਉਹਨਾਂ ਦਾ ਜਨਮ ਦਿਹਾੜਾ ਬੜੀ ਜਦੋਜਹਿਦ ਨਾਲ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਸ਼ੁਰੂ ਕੀਤਾ ਸੀ। ਔਰ ਮੈਂ ਇਹ ਵੀ ਸਮਝ ਲਾ ਕਿ ਉਹ ਜਨਮ ਦਿਹਾੜਾ ਸ਼ੁਰੂ ਕਰਨ ਵਾਸਤੇ ਬਹੁਤ ਜ਼ਿਆਦੀ ਮਸਤਕਤ ਮਿਹਨਤ ਕਰਨੀ ਪਈ ਸੀ। ਸੋ ਅੱਜ ਹਰ ਸਾਲ ਉਹ ਮਨਾਇਆ ਜਾਂਦਾ ਹੈ, ਪਰ ਹੁਣ ਨੌਜਵਾਨ ਪੰਜਾਬ ਦਾ ਜਾਗਿਆ ਹੈ ਤੇ ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਉੱਥੇ ਸ਼ਮੂਲੀਅਤ ਕਰਦਾ ਹੈ। ਸੋ ਇੱਥੋਂ ਮੋਦੀ ਨੂੰ, ਹਕੂਮਤ ਨੂੰ ਬਹੁਤ ਡਰ ਲੱਗਦਾ ਹੈ ਕਿ ਜਿਹੜੇ ਸਿੱਖ ਹੈ ਉਹ ਆਪਣੇ ਮੂਲ ਨੂੰ ਪਛਾਣ ਚੁੱਕੇ ਹੈ। ਸੋ ਅੱਜ ਸਰਦਾਰ ਇਮਾਨ ਸਿੰਘ ਮਾਨ ਜਿਹੜੇ ਇੱਥੇ ਸਾਡੇ ਕੋਲ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਪਹੁੰਚੇ ਨੇ, ਸੋ ਸਾਡੇ ਵਰਕਰਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਔਰ ਉਹਨਾਂ ਨੇ ਸਰਦਾਰ ਇਮਾਨ ਸਿੰਘ ਜੀ ਨਾਲ ਇਹ ਵਾਅਦਾ ਕੀਤਾ ਹੈ ਕਿ ਅਸੀਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਦੀ ਭਿੰਡਰਾਂ ਵਾਲਿਆਂ ਦੀ ਸੋਚ ਤੋਂ ਨਾ ਅੱਜ ਪਾਸੇ ਹੋਈਏ ਤੇ ਨਾ ਕੱਲ ਪਾਸੇ ਹੋਈਏ, ਕਿਉਂਕਿ ਇਹ ਗੱਲ ਨੌਜਵਾਨਾਂ ਦੇ ਜ਼ਿਹਨ 'ਚ ਵਸ ਚੁੱਕੀ ਹੈ ਕਿ ਜੇ ਗੁਲਾਮੀ ਜਿਹੜੀ ਹੈ ਉਹਨੂੰ ਅਸੀਂ ਪ੍ਰਵਾਨ ਕਰ ਲਿਆ ਤੇ ਕਿਸੇ ਵੀ ਕੀਮਤ ਤੇ ਅਸੀਂ ਆਪਣੇ ਘਰ ਦੀ ਪ੍ਰਾਪਤੀ ਨਹੀਂ ਕਰ ਸਕਦੇ। ਸੋ ਸੰਤਾਂ ਦਾ ਜਿਹੜਾ ਨਾਅਰਾ ਸੀ ਕਿ ਜੇ ਹਕੂਮਤ ਚੜ੍ਹ ਕੇ ਆਈ, ਉਹਨਾਂ ਨੇ ਸਾਡੇ ਦਰਬਾਰ ਤੇ ਅਟੈਕ ਕੀਤਾ ਤੋਪਾਂ ਟੈਂਕਾਂ ਨਾਲ, ਤੇ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ। ਅੱਜ ਉਸੇ ਹੀ ਗੱਲ ਤੇ ਉਸੇ ਕੜੀ ਤਹਿਤ ਬਹੁਤ ਅਮਨ ਪਸੰਦ ਤਰੀਕੇ ਨਾਲ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਇਹ ਜਿਹੜਾ ਰਸਤਾ ਚਲਾਇਆ ਸੀ। ਅੱਜ ਜਮਹੂਰੀਅਤ ਦਾ ਢੰਡੋਰਾ ਪੁੱਟਣ ਵਾਲੀ ਸਰਕਾਰ ਜਿਹੜੀ ਉਹ ਸਾਡੇ ਨੌਜਵਾਨ ਮੁੰਡਿਆਂ ਨੂੰ ਨਜਾਇਜ਼ ਚੁੱਕ ਚੁੱਕ ਕੇ ਐਨਕਾਊਂਟਰ ਕਰ ਕਰਕੇ ਮਾਰ ਰਹੀ ਹੈ, ਜਿਹਦਾ ਕਰਕੇ ਸਾਨੂੰ ਉੱਨੀ ਸੌ ਚੁਰਾਸੀ ਵਾਲਾ ਦੁਬਾਰਾ ਮਾਹੌਲ ਜਿਹੜਾ ਸਿਰਜਿਆ ਜਾ ਰਿਹਾ ਹੈ, ਉਹਦੇ ਤੋਂ ਨਿਜ਼ਾਮ ਵਾਸਤੇ, ਉਹਦੇ ਤੋਂ ਖਲਾਸੀ ਕਰਨ ਵਾਸਤੇ ਸਾਨੂੰ ਆਪਣੇ ਰਸਤੇ ਤੇ ਚੱਲਣਾ ਪੈਣਾ ਹੈ। ਟੇਢੇ ਢੰਗ ਨਾਲ ਜਿਹੜਾ ਸਾਨੂੰ ਵਗਲਾ ਕੇ ਸਾਡੇ ਨੌਜਵਾਨਾਂ ਨੂੰ ਜਿਹੜੀਆਂ ਦਿੱਲੀ ਦੀਆਂ ਦਲਾਲ ਪਾਰਟੀਆਂ ਇਹਨਾਂ ਨੂੰ ਸਾਡੀ ਸੋਚ ਤੋਂ ਪਾਸੇ ਕਰਨਾ ਚਾਹੁੰਦੀਆਂ ਹੈ, ਉਹਨਾਂ ਦੇ ਇਸ਼ਾਰਿਆਂ ਤੇ ਕੁਝ ਬੰਦੇ ਜਿਹੜੇ ਸਾਡੇ ਨੌਜਵਾਨਾਂ ਨੂੰ ਗੁੰਮਰਾਹ ਕਰਦੇ ਉਹ ਨਾ ਕਰਨ। ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਚਾਲੀ ਸਾਲ ਦਾ ਸੰਘਰਸ਼ ਦੱਸਦਾ ਹੈ ਕਿ ਇੱਕ ਥਾਂ ਤੇ ਖਲੋਣ ਵਾਲਿਆਂ ਦਾ ਹਮੇਸ਼ਾ ਹੀ ਗੁਰੂ ਸਾਹਿਬ ਤੇ ਜਿਹੜੀ ਕੌਮ ਉਹ ਮੁੱਲ ਪਾਉਂਦੀ ਹੈ। ਆਪਾਂ ਬਾਰਾਂ ਤਰੀਕ ਨੂੰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਜਨਮ ਦਿਹਾੜਾ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਹਰ ਸਾਲ ਦੀ ਤਰ੍ਹਾਂ ਮਨਾਉਣਾ ਹੈ ਔਰ ਇੱਥੋਂ ਬਹੁਤ ਵੱਡੇ ਗੱਡੀਆਂ ਦੇ ਕਾਫਲੇ, ਬੱਸਾਂ ਦੇ ਕਾਫਲੇ, ਜੋ ਵੀ ਇੱਥੋਂ ਸੰਗਤਾਂ ਦੇ ਕੋਲ ਇਹਨਾਂ ਨੇ ਤਿਲ ਫੁੱਲ ਲਾ ਕੇ ਜਾਣਾ ਹੈ। ਸੋ ਉਹਦੇ ਵਿੱਚ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਾਡੀ ਪੂਰੀ ਜਥੇਬੰਦੀ ਇੱਥੋਂ ਬਹੁਤ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਬਾਰਾਂ ਤਰੀਕ ਨੂੰ ਜਾਊਗੀ ਔਰ ਨਾਲ ਦੀ ਨਾਲ ਇੱਕ ਇਮਾਨ ਸਿੰਘ ਜੀ ਨੇ ਇਹ ਵੀ ਚੌਵੀ ਤਰੀਕ ਨੂੰ ਪ੍ਰੋਗਰਾਮ ਜਿਹੜਾ ਉਹ ਖਡੂਰ ਸਾਹਿਬ ਦੀ ਧਰਤੀ ਤੇ ਜਿਹੜਾ ਅਸੀਂ ਕਰਨ ਦਾ ਉਲੀਕਿਆ ਹੈ ਕਿ ਅਸੀਂ ਪੰਜਾਬੀ ਦੇ ਵਿੱਚ ਵਰਲਡ ਡੇ ਜਿਹੜਾ ਪੰਜਾਬੀ ਮਾਂ ਬੋਲੀ ਦਾ ਮਨਾਇਆ ਜਾਣਾ ਹੈ ਖਡੂਰ ਸਾਹਿਬ ਦੇ ਵਿੱਚ, ਉਹ ਵੀ ਸਿਹਰਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਿਰ ਨੂੰ ਜਾਂਦਾ ਹੈ, ਕਿਉਂਕਿ ਇਹਨਾਂ ਹਮੇਸ਼ਾ ਹੀ ਕਦੀ।
ਧੰਨਵਾਦ ਬਾਬਾ ਜੀ।